ਅਸੀਂ ਸਵੇਰੇ 2 ਮਿੰਟ ਦਾ ਮੌਨ ਧਾਰਿਆ ਕੰਮ ਸ਼ੁਰੂ ਕਰਨ ਤੋਂ ਪਹਿਲਾਂ। ਉਹ ਪੰਜਾਬ ਦੇ ਬਹੁਤ ਹੀ ਇੱਕ ਸਤਿਕਾਰਤ ਉਹ ਪੰਜਾਬ ਦੇ ਕਵੀ ਹੋਏ ਨੇ, ਪਦਮ ਸ਼੍ਰੀ ਨਾਲ ਨਵਾਜੇ ਗਏ ਨੇ। ਪੰਜਾਬੀ ਸਾਹਿਤ ਉਹ ਇੱਕ ਧਰੁਵ ਤਾਰਾ ਰਹੇ ਨੇ ਪੰਜਾਬੀ ਸਾਹਿਤ ਦਾ, ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਭਾਸ਼ਾ ਦਾ। ਜਿੰਨਾ ਉਹਨੇ ਸੇਵਾ ਕੀਤੀ ਆ, ਉਹ ਕਦੀ ਭੁੱਲੀ ਨਹੀਂ ਜਾ ਸਕਦੀ, ਕਦੀ ਭੁਲਾਈ ਨਹੀਂ ਜਾ ਸਕਦੀ। ਅਸੀਂ ਉਹਨਾਂ ਨੂੰ ਨਤਮਸਤਕ ਹੈਗੇ ਆ ਤੇ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੇ ਪਾਏ ਹੋਏ ਪੂਰਨੇ ਹੈਗੇ, ਜਿਹੜੇ ਆਉਣ ਵਾਲੇ ਲੇਖਕ ਨੇ, ਉਹਨਾਂ ਦੇ ਚੱਲਦੇ ਰਹਿਣਗੇ। ਉਹਨਾਂ ਦੀ ਜੋ ਪੰਜਾਬੀ ਭਾਸ਼ਾ ਪ੍ਰਤੀ ਪ੍ਰਤੀਬੱਧਤਾ ਸੀਗੀ, ਪੰਜਾਬੀ ਸਾਹਿਤ ਵਾਸਤੇ ਪ੍ਰਤੀਬੱਧਤਾ ਸੀਗੀ, ਉਹ ਉਹਨੂੰ ਅੱਗੇ ਉਸ ਵਿਰਾਸਤ ਨੂੰ ਅੱਗੇ ਵਧਾਉਣਗੇ ਜੀ।
ਇਹ ਕੋਵਿਡ ਵੈਕਸੀਨ ਲੱਗੀ ਆ, ਉਹਦਾ ਵੀ ਅਸਰ ਪੈ ਰਿਹਾ, ਜਿਵੇਂ ਹਾਰਟ ਅਟੈਕ ਹੋ ਰਹੇ ਨੇ।
ਦੋ ਇੱਕ ਸਟੱਡੀ ਆਈ ਹੈਗੀ ਕਿ ਜਿਨ੍ਹਾਂ ਲੋਕਾਂ ਦੇ ਟੀਕਾ ਲੱਗਿਆ, ਉਹਨਾਂ ਨੂੰ ਹਾਰਟ ਅਟੈਕ ਤੇ ਬ੍ਰੇਨ ਅਟੈਕ ਉਹ ਜ਼ਿਆਦਾ ਹੋਏ ਨੇ, ਬਜਾਏ ਉਹਦੇ ਜਿਹਨਾਂ ਟੀਕਾ ਨਹੀਂ ਲੱਗਿਆ ਹੈਗਾ। ਹੁਣ ਇਹ ਸਟੱਡੀ ਨੂੰ, ਇੱਕ ਸਟੱਡੀ ਨੂੰ ਜਨਰਲਾਈਜ਼ ਕਰਨਾ ਕਿ ਨਹੀਂ ਕਰਨਾ, ਇਹਦੇ ਵਾਸਤੇ ਹੋਰ ਸਟੱਡੀਜ਼ ਦੀ ਲੋੜ ਹੈ ਤਾਂ ਕਿ ਅੰਤਮ ਨੂੰ ਸਥਾਪਿਤ ਹੋਵੇ ਕਿ ਵੀ, ਕਿਉਂਕਿ ਜੇ ਸੈਂਪਲ ਛੋਟਾ ਹੈਗਾ, ਮੰਨ ਲਓ ਸੈਂਪਲ 1000 ਬੰਦਿਆਂ ਦਾ, ਕੋਵਿਡ ਲੱਗਿਆ 1 ਕਰੋੜ ਲੋਕਾਂ ਦੇ, ਸੋ 1000 ਬੰਦਿਆਂ ਸੈਂਪਲ ਦੇ ਆਧਾਰ ਤੇ ਲਾਰਜ ਸੈਂਪਲ ਚਾਹੀਦਾ, ਮਲਟੀ ਸੈਂਟਰ, ਅਲੱਗ-ਅਲੱਗ ਮੁਲਕਾਂ 'ਚ, ਅਲੱਗ-ਅਲੱਗ ਸ਼ਹਿਰਾਂ 'ਚ, ਅਲੱਗ-ਅਲੱਗ ਪਿੰਡਾਂ 'ਚੋਂ। ਇੱਕ ਘੱਟੋ ਘੱਟ ਜੇ 1 ਕਰੋੜ ਟੀਕਾ ਲੱਗਿਆ ਤਾਂ ਘੱਟੋ ਘੱਟ 1 ਲੱਖ ਦਾ ਸੈਂਪਲ ਚਾਹੀਦਾ ਇਹ ਸਟੱਡੀ ਕਰਨ ਵਾਸਤੇ ਕਿ ਕੀ ਜਿਹੜੀ ਬ੍ਰੇਨ ਅਟੈਕ ਹੈ ਤੇ ਹਾਰਟ ਅਟੈਕ ਹੈ, ਇਹ ਕੋਵਿਡ ਕਰਕੇ ਹੋਈਆਂ।
ਫਿਰ ਵੈਕਸੀਨ ਕਿਉਂ ਵਾਪਸ ਲਈ ਹੈ ਜਿਹੜੀ ਹੈਗੀ?
ਵੈਕਸੀਨ ਦਾ ਜੋ ਇੱਕ ਰਿਪੋਰਟ ਆਈ ਹੈ ਔਰ ਇੰਗਲੈਂਡ ਦੀ ਅਦਾਲਤ 'ਚ ਮੰਨਿਆ ਸਰ ਕੰਪਨੀ ਨੇ ਕਿ ਜਿਹੜੀ ਕੋਵੀਸ਼ੀਲਡ ਹੈਗੀ ਹੈ, ਉਹ ਬਣਾਉਣ ਵਾਲੀ ਕੰਪਨੀ ਨੇ ਮੰਨਿਆ ਹੈਗਾ ਕਿ ਇਹ ਸਾਡੀ ਵੈਕਸੀਨ ਕਰਕੇ ਹੋ ਸਕਦਾ, ਉਸ ਕਰਕੇ ਰੌਲਾ ਪੈ ਗਿਆ।
ਲਿਖਾਰੀ ਸੀਗੇ ਉੱਚ ਕੋਟੀ ਦੇ, ਤੇ ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪੰਜਾਬ ਨੂੰ ਪਿਆ ਹੈ।
ਅਸੀਂ ਸਵੇਰੇ 2 ਮਿੰਟ ਦਾ ਮੌਨ ਧਾਰਿਆ ਕੰਮ ਸ਼ੁਰੂ ਕਰਨ ਤੋਂ ਪਹਿਲਾਂ। ਉਹ ਪੰਜਾਬ ਦੇ ਬਹੁਤ ਹੀ ਇੱਕ ਸਤਿਕਾਰਤ ਉਹ ਪੰਜਾਬ ਦੇ ਕਵੀ ਹੋਏ ਨੇ, ਪਦਮ ਸ਼੍ਰੀ ਨਾਲ ਨਵਾਜੇ ਗਏ ਨੇ। ਪੰਜਾਬੀ ਸਾਹਿਤ ਉਹ ਇੱਕ ਧਰੁਵ ਤਾਰਾ ਰਹੇ ਨੇ ਪੰਜਾਬੀ ਸਾਹਿਤ ਦਾ, ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਭਾਸ਼ਾ ਦਾ। ਜਿੰਨਾ ਉਹਨੇ ਸੇਵਾ ਕੀਤੀ ਆ, ਉਹ ਕਦੀ ਭੁੱਲੀ ਨਹੀਂ ਜਾ ਸਕਦੀ, ਕਦੀ ਭੁਲਾਈ ਨਹੀਂ ਜਾ ਸਕਦੀ। ਅਸੀਂ ਉਹਨਾਂ ਨੂੰ ਨਤਮਸਤਕ ਹੈਗੇ ਆ ਤੇ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੇ ਪਾਏ ਹੋਏ ਪੂਰਨੇ ਹੈਗੇ, ਜਿਹੜੇ ਆਉਣ ਵਾਲੇ ਲੇਖਕ ਨੇ, ਉਹਨਾਂ ਦੇ ਚੱਲਦੇ ਰਹਿਣਗੇ। ਉਹਨਾਂ ਦੀ ਜੋ ਪੰਜਾਬੀ ਭਾਸ਼ਾ ਪ੍ਰਤੀ ਪ੍ਰਤੀਬੱਧਤਾ ਸੀਗੀ, ਪੰਜਾਬੀ ਸਾਹਿਤ ਵਾਸਤੇ ਪ੍ਰਤੀਬੱਧਤਾ ਸੀਗੀ, ਉਹ ਉਹਨੂੰ ਅੱਗੇ ਉਸ ਵਿਰਾਸਤ ਨੂੰ ਅੱਗੇ ਵਧਾਉਣਗੇ ਜੀ।
ਇਹ ਕੋਵਿਡ ਵੈਕਸੀਨ ਲੱਗੀ ਆ, ਉਹਦਾ ਵੀ ਅਸਰ ਪੈ ਰਿਹਾ, ਜਿਵੇਂ ਹਾਰਟ ਅਟੈਕ ਹੋ ਰਹੇ ਨੇ?
ਜੋ ਇੱਕ ਸਟੱਡੀ ਆਈ ਹੈਗੀ ਕਿ ਜਿਨ੍ਹਾਂ ਲੋਕਾਂ ਦੇ ਟੀਕਾ ਲੱਗਿਆ, ਉਹਨਾਂ ਨੂੰ ਹਾਰਟ ਅਟੈਕ ਤੇ ਬ੍ਰੇਨ ਅਟੈਕ ਉਹ ਜ਼ਿਆਦਾ ਹੋਏ ਨੇ, ਬਜਾਏ ਉਹਦੇ ਜਿਹਨਾਂ ਟੀਕਾ ਨਹੀਂ ਲੱਗਿਆ ਹੈਗਾ। ਹੁਣ ਇਹ ਸਟੱਡੀ ਨੂੰ, ਇੱਕ ਸਟੱਡੀ ਨੂੰ ਜਨਰਲਾਈਜ਼ ਕਰਨਾ ਕਿ ਨਹੀਂ ਕਰਨਾ, ਇਹਦੇ ਵਾਸਤੇ ਹੋਰ ਸਟੱਡੀਜ਼ ਦੀ ਲੋੜ ਹੈ ਤਾਂ ਕਿ ਅਖੀ ਅੰਤਮ ਨੂੰ ਸਥਾਪਿਤ ਹੋਵੇ ਕਿ ਵੀ, ਕਿਉਂਕਿ ਜੇ ਸੈਂਪਲ ਛੋਟਾ ਹੈਗਾ, ਮੰਨ ਲਓ ਸੈਂਪਲ 1000 ਬੰਦਿਆਂ ਦਾ, ਕੋਵਿਡ ਲੱਗਿਆ 1 ਕਰੋੜ ਲੋਕਾਂ ਦੇ, ਸੋ 1000 ਬੰਦਿਆਂ ਸੈਂਪਲ ਦੇ ਆਧਾਰ ਤੇ ਲਾਰਜ ਸੈਂਪਲ ਚਾਹੀਦਾ, ਮਲਟੀ ਸੈਂਟਰ, ਅਲੱਗ-ਅਲੱਗ ਮੁਲਕਾਂ 'ਚ, ਅਲੱਗ-ਅਲੱਗ ਸ਼ਹਿਰਾਂ 'ਚ, ਅਲੱਗ-ਅਲੱਗ ਪਿੰਡਾਂ 'ਚੋਂ। ਇੱਕ ਘੱਟੋ ਘੱਟ ਜੇ 1 ਕਰੋੜ ਟੀਕਾ ਲੱਗਿਆ ਤਾਂ ਘੱਟੋ ਘੱਟ 1 ਲੱਖ ਦਾ ਸੈਂਪਲ ਚਾਹੀਦਾ ਇਹ ਸਟੱਡੀ ਕਰਨ ਵਾਸਤੇ ਕਿ ਕੀ ਜਿਹੜੀ ਬ੍ਰੇਨ ਅਟੈਕ ਹੈ ਤੇ ਹਾਰਟ ਅਟੈਕ ਹੈ, ਇਹ ਕੋਵਿਡ ਕਰਕੇ ਹੋਈਆਂ।
ਫਿਰ ਵੈਕਸੀਨ ਕਿਉਂ ਵਾਪਸ ਲਈ ਹੈ ਜਿਹੜੀ ਹੈਗੀ?
ਵੈਕਸੀਨ ਦਾ ਜੋ ਇੱਕ ਰਿਪੋਰਟ ਆਈ ਹੈ ਔਰ ਇੰਗਲੈਂਡ ਦੀ ਅਦਾਲਤ 'ਚ ਮੰਨਿਆ ਸਰ ਕੰਪਨੀ ਨੇ ਕਿ ਜਿਹੜੀ ਕੋਵੀਸ਼ੀਲਡ ਹੈਗੀ ਹੈ, ਉਹ ਬਣਾਉਣ ਵਾਲੀ ਕੰਪਨੀ ਨੇ ਮੰਨਿਆ ਹੈਗਾ ਕਿ ਇਹ ਸਾਡੀ ਵੈਕਸੀਨ ਕਰਕੇ ਹੋ ਸਕਦਾ, ਉਸ ਕਰਕੇ ਰੌਲਾ ਪੈ ਗਿਆ।
ਲਿਖਾਰੀ ਸੀਗੇ ਉੱਚ ਕੋਟੀ ਦੇ, ਤੇ ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪੰਜਾਬ ਨੂੰ ਪਿਆ ਹੈ।